N G O ਖੁੰਬਾਂ ਦੀ ਤਰ੍ਹਾਂ ਉੱਗ ਰਹੀਆਂ ਨੇ। ਮੈਨੂੰ ਐ ਲੱਗਦਾ ਵੀ N G O ਦੇ ਉੱਤੇ N G O ਚੜ੍ਹੀ ਆ ਰਹੀ ਹੈ।
ਫਿਰ ਇੰਨੀਆਂ N G Os ਬਣ ਕੇ ਫਿਰ ਕਮਾਈ ਕਿੱਦਾਂ ਆ?
ਕਮਾਈ ਹੈ, ਵਾਧੂ ਕਮਾਈ ਹੈ।
ਕਿਉਂਕਿ ਉਹ ਜਿਹੜਾ ਪੈਸਾ ਲੈਂਦੇ ਨੇ ਉਹ ਉਹ ਖਰਚਦੇ ਨੇ ਜੀ, ਉਹ ਮਦਦ ਕਰਦੇ ਨੇ ਲੋਕਾਂ ਦੀ।
ਅਰੇ ਪਬਲਿਕ ਚੋਂ ਕੀ ਸੌ ਪਰਸੈਂਟ ਖਰਚਦੇ ਨੇ? ਨਹੀਂ। ਤੁਸੀਂ ਇੱਕ ਦੇਖੋ ਵੀ
ਇਹ ਤੁਸੀਂ ਬਹੁਤ ਵੱਡਾ ਸਵਾਲੀਆ ਨਿਸ਼ਾਨ ਖੜਾ ਕਰ ਰਹੇ ਹੋ, ਇਹ ਉਂਗਲ ਚੱਕ ਰਹੇ ਹੋ ਕਿ ਤੁਸੀਂ ਪੈਸਾ ਸਹੀ ਢੰਗ ਨਾਲ ਨਹੀਂ ਖਰਚ ਰਹੇ।
ਬਿਲਕੁਲ ਸਵਾਲੀਆ ਇਹ ਨਿਸ਼ਾਨ ਹੈ। ਤੁਸੀਂ ਇਹ ਦੱਸੋ, ਅੱਜ ਕੀ ਤੁਹਾਡਾ ਇੱਕ ਦਿਨ, ਅੱਜ ਤੁਸੀਂ ਇੰਨੀ ਧੁੰਦ ਚ ਆਏ ਹੋ, ਇੰਟਰਵਿਊ ਲਏ ਬਿਨਾਂ ਜਾਂ ਆਪਦੀ ਕਾਰੋਬਾਰ ਕਰੇ ਬਿਨਾਂ ਤੁਹਾਡਾ ਸਰਦਾ?
ਨਹੀਂ।
ਜਿਹੜੇ ਬੰਦੇ ਸਾਰਾ ਦਿਨ ਭੱਜੇ ਫਿਰਦੇ ਨੇ
ਹੂੰ।
ਔਰ ਘੱਟੋ ਘੱਟ ਵੀਹ ਵੀਹ ਪੰਜਾਹ ਪੰਜਾਹ ਸੌ ਸੌ ਬੰਦਾ ਲੱਗਿਆ ਹੋਇਆ, ਲਗਾਤਾਰ ਲੱਗਿਆ ਹੋਇਆ, ਤੇ ਭਾਈ ਉਹ ਪੈਸੇ ਕਿੱਥੋਂ ਆ ਰਹੇ ਨੇ? ਉਹਨਾਂ ਦੇ ਗੁਜ਼ਾਰੇ ਕਿੱਥੋਂ ਚੱਲ ਰਹੇ ਨੇ? ਕੀ ਉਹਨਾਂ ਦੇ ਪਿੱਛੇ ਕੋਈ ਪੈਨਸ਼ਨਾਂ ਲੱਗੀਆਂ ਹੋਈਆਂ ਨੇ? ਇਹ ਇੱਕ ਬਿਨਾਂ ਇੰਟਰਵਿਊ ਦਿੱਤੇ ਸਰਕਾਰੀ ਨੌਕਰੀ ਤੋਂ ਵੀ ਉੱਪਰ ਦੀ ਲੱਗਣ ਦੀ ਹੈ। ਨੌਕਰੀਆਂ ਦੇ ਵਿੱਚ ਤਨਖਾਹ ਸੈਟਲ ਹੁੰਦੀ ਹੈ ਵੀ ਇੰਨੇ ਪੈਸੇ ਆਉਣਗੇ। ਇਹ ਕਾਰੋਬਾਰ 'ਚ ਕੋਈ ਤਨਖਾਹ ਨਹੀਂ, ਕੋਈ ਇਨਵੈਸਟਮੈਂਟ ਨਹੀਂ, ਕੋਈ ਘਾਟਾ ਵੀ ਨਹੀਂ ਪੈਂਦਾ, ਬਿਜ਼ਨਸ ਮੰਦਾ ਨਹੀਂ ਪੈਂਦਾ।
ਕੋਈ ਤਨਖਾਹ ਨਹੀਂ,
ਤੁਸੀਂ ਦੋ ਲੂਲੇ ਲੰਗੜੇ ਔਖੇ ਸੌਖੇ ਲੱਭ ਲਓ।
ਹੂੰ।
ਪਿੱਛੇ ਜੇ ਬਥੇਰਾ ਰਾਮ ਰੌਲਾ ਪੈਤੀ ਜਦ ਕਹਿੰਦੇ ਤੇ ਵੀ ਨਹੀਂ ਇਹ ਗਰੀਬਾਂ ਨੂੰ ਤਾਂ ਐਡ ਪਾਤੀ, ਪਰ ਉਹਨਾਂ ਨੂੰ ਪੈਸੇ ਦਿੱਤੇ ਨਹੀਂ ਹੈਗੇ, ਉਹਨਾਂ ਦੇ ਨਾਂ ਤੇ ਪੈਸਾ ਹੜੱਪ ਲਿਆ N G O ਨੇ।
ਹੂੰ।
ਲੋਕਾਂ ਨੂੰ ਅਪੀਲਾਂ ਪਾ ਕੇ ਵੀ ਆਹ ਪਰਿਵਾਰ ਬੁਰੇ ਹਾਲਤ 'ਚ ਹੈ, ਔਖੇ ਹਾਲਤ 'ਚ ਹੈ, ਇਹਦੀ ਮਦਦ ਕਰੋ, ਇਹਨੂੰ ਪੈਸੇ ਦਿਓ, ਤੇ ਪੈਸੇ ਜੇਬ 'ਚ ਆਪ ਆ ਗਏ। ਇਹੋ ਜਿਹੇ ਨਹੀਂ ਇੱਥੇ ਲੱਖਾਂ ਹੀ ਮਸਲੇ ਨੇ ਇਹ। ਇੱਥੇ ਫਾਰ ਫਾਰਮੂਲਾ ਕੀ ਹੈ ਵੀ ਪਬਲਿਕ ਤੋਂ ਸੌ ਰੁਪਈਆ ਉਗਰਾਹੋ
ਹੂੰ।
ਤੇ ਪੱਚੀ ਤੀਹ ਰੁਪਈਏ ਖਰਚ ਦਿਓ, ਦਸ ਪੰਦਰਾਂ ਰੁਪਈਏ ਉਹਦੇ ਵਿੱਚੋਂ ਮੀਡੀਆ ਦੇ ਵੀ ਖਰਚ ਦਿਓ, ਪ੍ਰਚਾਰ ਵੀ ਚਾਹੀਦਾ, ਪ੍ਰਮੋਟ ਵੀ ਕਰਨਾ, ਤੇ ਬਾਕੀ ਨਾਲ ਐਸ਼ ਕਰਾਂਗੇ ਆਪਦੀਆਂ ਗੱਡੀਆਂ, ਕੋਠੀਆਂ, ਇਨਫਰਾਸਟ੍ਰਕਚਰ। ਤੁਸੀਂ ਮੇਰਾ ਇੱਕੋ ਹੀ ਮੇਨ ਸਵਾਲ ਹੈ ਵੀ ਅਖੀਰ ਨੂੰ ਉਹ ਜਿਹੜਾ ਪੈਸਾ ਹੈ ਆਪਦੇ ਨਿੱਜੀ ਖਰਚੇ ਦਾ, ਉਹ ਕਿੱਥੋਂ ਆਉਂਦਾ ਹੈ?
ਕਈ ਕਈ ਤਾਂ ਕਈ ਤਾਂ N G Os ਇੱਦਾਂ ਐਵੇਂ ਨੇ, ਇੱਦਾਂ ਵੀ ਨੇ ਸਰ, ਉਹ ਜਮੇ ਓਪਨਲੀ ਚੱਲਦੀਆਂ ਨੇ। ਉਹ ਕਹਿੰਦੇ ਨੇ ਕਿ ਅਸੀਂ ਦਾਅਵਾ ਕਰਦੇ ਹਾਂ ਕਿ ਅਸੀਂ ਇੱਕ ਰੁਪਈਆ ਅੱਜ ਤੱਕ ਆਪਣੀ N G Os ਦੇ ਵਿੱਚੋਂ ਜਾਂ ਜਿਹੜਾ ਲੋਕਾਂ ਦਾ ਫੰਡ ਸਾਡੇ ਕੋਲ ਪਹੁੰਚਦਾ, ਅਸੀਂ ਇੱਕ ਰੁਪਈਆ ਨਹੀਂ ਖਾਂਦੇ।
ਕਿਉਂ ਫੰਡ ਆਉਂਦਾ ਹੈ? ਮੈਂ ਉਹੀ ਪੁੱਛਦਾ ਵੀ ਕਿਉਂ ਫੰਡ ਕਿਉਂ ਆਉਂਦਾ ਜੇ ਅਸੀਂ ਕਿਉਂ ਕਰਦੇ ਨੇ ਜੇ ਅਸੀਂ ਟੈਕਸ ਦੇ ਚੁੱਕੇ ਹਾਂ ਸਰਕਾਰ ਨੂੰ?
ਉਹ ਕਹਿੰਦੇ ਅਸੀਂ ਮਦਦ ਕਰਦੇ ਹਾਂ ਨਾ ਸਰ।
ਉਹ ਸਰਕਾਰ ਨੂੰ ਪਿੱਛੇ ਹਟਣ ਦਾ ਟਾਈਮ ਦੇ ਰਹੇ ਨੇ। ਜੇ ਪ੍ਰੈਸ਼ਰ ਬਣਾ ਹੋਵੇ, ਮੈਨੂੰ ਐਂ ਦੱਸੋ ਵੀ ਜਿੰਨੀਆਂ ਨੂੰ ਇਹ ਸਾਂਭੀ ਬੈਠੇ ਨੇ, ਜੇ ਇੰਨੀ ਪਬਲਿਕ ਨੂੰ ਕੋਈ ਨਾ ਸਾਂਭੇ ਤਾਂ ਗਾਹ ਪੈ ਜੂ, ਅੰਦੋਲਨ ਜਾਊਗਾ ਬਣ, ਇਹਨਾਂ ਦੇ ਨਾਸੀ ਦਾ ਮਾਜੂ ਆਥਣ ਤੱਕ।
ਹੂੰ।
ਹੁਣ ਤਾਂ ਮੰਤਰੀ ਵੀ N G O ਨੂੰ ਫੋਨ ਕਰ ਦਿੰਦੇ ਨੇ ਵੀ ਤੁਸੀਂ ਆ ਸਾਂਭਿਓ ਮਾੜਾ ਜਿਹਾ।
ਅਰੇ ਉਹਨਾਂ ਨੂੰ ਦੂਰੀ ਲੁੱਟ ਦਾ ਚਾਂਸ ਬਣ ਰਿਹਾ ਹੈ। ਜਿਹੜਾ ਪੈਸਾ ਪਬਲਿਕ ਤੇ ਖਰਚਣਾ ਸੀ ਉਹ ਜੇਬਾਂ 'ਚ ਪੈ ਗਿਆ।
ਤੇ ਪਬਲਿਕ ਤੋਂ ਦੁਬਾਰਾ ਇੱਕ ਹੋਰ ਟੈ- ਹੋਰ ਵਸੂਲ ਕਰ ਲਿਆ।
ਦੁਬਾਰਾ ਇੱਕ NGO ਫਾਰਮ ਦੇ ਵਿੱਚ ਟੈਕਸ ਲੈ ਕੇ ਉਹਦੇ ਵਿੱਚੋਂ ਵੀਹ ਪੱਚੀ ਪਰਸੈਂਟ ਖਰਚ ਕੇ ਬਾਕੀ ਪਝੱਤਰ ਫਿਰ ਗਿਆ।
ਤੁਸੀਂ ਇਹ ਗੱਲ ਕਿਉਂ ਬਾਰ-ਬਾਰ ਆਖ ਰਹੇ ਹੋ ਸਰ ਕਿ ਸੌ ਦੇ ਵਿੱਚੋਂ ਪੱਚੀ ਖਰਚੇ ਆ, ਪਝੱਤਰ ਜੇਬ 'ਚ ਪਾ ਲਿਆ?
ਬਾਕੀ ਖਰਚੇ ਕਿੱਥੋਂ ਆਉਂਦੇ ਨੇ? ਮੈਂ ਇੱਕੋ ਗੱਲ ਪੁੱਛਦਾ ਵੀ ਤੁਹਾਡਾ ਕੰਮ ਕਰੇ ਮੇਰਾ ਸਰਦਾ, ਜਿਹੜਾ ਸੌ ਬੰਦਾ ਭੱਜਿਆ ਫਿਰਦਾ, ਉਹਨਾਂ ਦਾ ਖਾਣਾ ਦਾਣਾ ਖਰਚਾ ਤੇ ਉਹਨਾਂ ਦੇ ਘਰ ਦੇ ਖਰਚੇ ਸਭ ਕੁਝ, ਉਹ ਪੈਸਾ ਕਿੱਥੋਂ ਆ ਰਿਹਾ? ਕੀ ਉਹਨਾਂ ਦਾ ਨਿੱਜੀ ਆਪਦੇ ਕੋਲੇ ਹੈ?
ਫਿਰ ਉਹ ਕਹਿੰਦੇ ਨੇ ਕਿ ਅਸੀਂ ਸੇਵਾ ਵੀ ਤਾਂ ਕਰਦੇ ਹਾਂ।
ਕਿਹਨੇ ਕਿਹਾ? ਮੈਂ ਵੀ ਇਹੀ ਗੱਲ ਕਹਿੰਦਾ ਵੀ ਇਹਦੇ ਆਪਦੇ ਆਪ ਨੌਕਰੀ ਲਵਾਈ ਹੋਈ ਹੈ, ਆਪੇ ਨੌਕਰੀ ਲਾ ਲਈ, ਆਪੇ ਤਨਖਾਹ ਸੈਟਲ ਕਰ ਲਈ, ਆਪੇ ਸਹੂਲਤਾਂ ਸੈਟਲ ਕਰ ਲਈਆਂ।
ਹੂੰ
ਇਹ ਤਾਂ ਫਿਰ ਦੁਕਾਨ ਨਹੀਂ ਬਹੁਤ ਵਧੀਆ ਹੋ ਗਈ।
ਫਿਰ NGOs ਨਹੀਂ ਹੋਣੀਆਂ ਚਾਹੀਦੀਆਂ।
ਬਿਲਕੁਲ ਨਹੀਂ ਹੋਣੀ ਚਾਹੀਦੀ। ਕਿਉਂ ਹੋਣ? ਦੂਜੀ ਗੱਲ, NGO ਦਾ ਇੱਕ ਹੋਰ ਕੰਮ ਵੀ ਹੈ। ਏ ਟੀ ਜੀ ਦੇ ਵਿੱਚ ਇਹ ਆਪਦੇ ਆਪ ਨੂੰ ਰਜਿਸਟਰ ਕਰਾ ਜਾਂਦੇ ਨੇ ਇਨਕਮ ਟੈਕਸ ਰਿਬੇਟ 'ਚ।
ਹੂੰ
ਇੰਡਸਟਰੀਆਂ ਕੀ ਕਰਦੀਆਂ ਨੇ? ਇੰਡਸਟਰੀਆਂ ਦੇ ਉੱਤੇ ਸੀ ਐਸ ਆਰ ਹੁੰਦੀ ਹੈ, ਇੱਕ ਸੋਸ਼ਲ ਰਿਸਪੌਂਸਿਬਿਲਟੀ। ਉਹ ਜਿਹੜਾ ਪੈਸਾ ਹੈ, ਮੰਨ ਲਓ ਮੇਰੇ ਕੋਲੇ ਫੰਡ ਦਾ ਪੰਜ ਲੱਖ ਰੁਪਈਆ ਬਣਦਾ,
ਹੂੰ
ਮੈਂ ਕੋਈ NGO ਲੱਭ ਕੇ ਕਹਿ ਦੂੰ ਵੀ ਤੂੰ ਐਂ ਕਰ, ਤੈਨੂੰ ਮੈਂ ਪੰਜ ਲੱਖ ਦਾ ਚੈੱਕ ਕੱਟਦਾ ਨਾ, ਵਿੱਚੋਂ ਦੋ ਲੱਖ ਰੱਖ ਲਈ ਜਾਂ ਲੱਖ ਰੱਖ ਲਈ, ਬਾਕੀ ਮੈਨੂੰ ਨਗਦ ਮੋੜ ਦੇ। ਹੁਣ ਉਹ ਅਗਲਾ ਸੋਚਦਾ ਵੀ ਆਪਣੇ ਵੀ ਕਿਹੜਾ ਕੋਈ ਤੇਲ ਮੱਚਦਾ, ਗਾਹਾਂ ਉਹਨਾਂ ਨੇ ਕੋਈ ਹਿਸਾਬ ਕਿਤਾਬ ਦੇਣਾ, ਜਮਾਂ ਫਰਜ਼ੀ ਖਰਚੇ ਉਹਨਾਂ ਨੇ ਖਰਚੇ ਪਾ ਦੇਣੇ ਨੇ ਵੀ ਚੱਕ। ਬਹੁਤ ਵੱਡਾ ਸਕੈਮ ਹੈ NGO, ਆਪਣੇ ਆਪ 'ਚ ਹੀ ਵੱਡੇ ਸਕੈਮ ਨੇ। ਕੀ ਕਾਰਨ ਹੈ ਵੀ ਇਹਨਾਂ ਸਾਲਾਂ 'ਚ ਹੀ ਆ ਮੀਡੀਆ ਦੇ ਟਾਈਮ ਦੇ ਵਿੱਚ ਹੀ ਇੰਨਾ ਝੱਲ ਚੜ੍ਹ ਗਿਆ ਲੋਕਾਂ ਨੂੰ? ਸੇਵਾ ਤਾਂ ਪਹਿਲਾਂ ਹੁੰਦਾ ਨਹੀਂ ਸੀ। ਕਿਹੜੇ ਪਿੰਡ 'ਚ ਪਾਗਲ ਨਹੀਂ ਤੇ, ਕਿਹੜੇ ਪਿੰਡ 'ਚ ਬਿਮਾਰ ਨਹੀਂ ਤੇ, ਕਿਹੜੇ ਪਿੰਡ 'ਚ ਮਰੀਜ਼ ਨਹੀਂ ਤੇ?
ਹੂੰ
ਹੁਣ ਇੰਨੀ ਸਪੀਡ ਕਿਉਂ ਫੜੀ ਹੈ? ਤੁਸੀਂ ਇਹ ਕਰੋ, ਅੱਜ ਮੀਡੀਆ ਦੇ ਉੱਤੇ ਚਾਹੇ ਇੱਕ ਫਰਜ਼ੀ ਦਾ ਬੰਦਾ ਫੱਟੜ ਜਿਹਾ ਕਰਕੇ ਖੜਾ ਕੇ ਇੱਕ ਵਾਰ ਫੋਟੋ ਵੀਡੀਓ ਪਾ ਦਿਓ, ਅਕਾਊਂਟ ਨੰਬਰ ਦੇ ਦਿਓ, ਚਾਹੇ ਵਿੱਚ ਆਪਦਾ ਦੇ ਦਿਓ, ਤੁਸੀਂ ਪੈਸੇ ਦਾ ਮੀਂਹ ਪੈਂਦਾ ਦੇਖਿਓ।
ਪਰ ਲੋਕ ਤਾਂ ਲੋਕ ਤਾਂ ਆਪਣੀ ਜਗ੍ਹਾ ਸੱਚੇ ਨੇ ਨਾ, ਉਹ ਤਾਂ ਕਹਿੰਦੇ ਨੇ ਕਿ ਅਸੀਂ ਤਾਂ ਭਲੇ ਦਾ ਕੰਮ ਕਰਕੇ ਪੈਸੇ ਪਾਏ ਨੇ।
ਭਾਈ ਭਲੇ ਉਹਨਾਂ ਨੇ ਤਾਂ ਇਮੋਸ਼ਨਲ ਨੇ ਨਾ। ਅਸੀਂ ਪੰਜਾਬੀ ਲੋਕ ਮਾਰ ਕਿਸ ਚੀਜ਼ 'ਚ ਖਾ ਰਹੇ ਹਾਂ?
ਕਿ ਆਪਾਂ ਇਮੋਸ਼ਨਲ ਆ।
ਅਸੀਂ ਇਮੋਸ਼ਨਲ ਹਾਂ, ਸਾਥੋਂ ਕਿਸੇ ਦਾ ਦੁੱਖ ਦੇਖਿਆ ਨਹੀਂ ਜਾਂਦਾ। ਰੱਬ ਨੇ ਜੇਬਾਂ ਵੀ ਭਰੀਆਂ ਨੇ ਤੇ ਦਿਲ ਵੀ ਐਡਾ ਰੱਖਿਆ ਹੋਇਆ, ਅਸੀਂ ਦੇਣ ਨੂੰ ਮਿੰਟ ਲਾਉਣ ਵੀ ਲੈ ਲਿਆ। ਹੁਣ ਜਿਹੜਾ ਬੰਦਾ ਸੌ ਮੀਲ ਦੂਰ ਬੈਠਾ, ਡੇਢ ਸੌ ਕਿਲੋਮੀਟਰ ਦੂਰ ਬੈਠਾ, ਉਹ ਅਸਲੀ ਹਾਲਾਤਾਂ ਤੋਂ ਜਾਣਕਾਰ ਨਹੀਂ ਹੈ।
ਹੂੰ ਉਹਦਾ ਜਿਹੜਾ ਦਿਖਾਇਆ ਗਿਆ ਜਾਂ ਜਿਹੜਾ ਪੁੱਛ ਕੇ ਜਿੰਨੀ ਕੁ ਜਾਣਕਾਰੀ ਮਿਲੀ।
ਹਾਂ, ਹੋਣਾ ਹੋਣਾ ਇਹ ਚਾਹੀਦਾ ਵੀ ਜਿਹੜੀ ਮਦਦ ਹੈ ਉਹ ਬਿਲਕੁਲ ਨੇੜਲੇ ਲੋਕਾਂ ਵੱਲੋਂ ਕਰਨੀ ਬਣਦੀ ਹੈ।
ਜੇ ਕਿਸੇ ਨੂੰ ਜ਼ਰੂਰਤ ਹੈ ਤਾਂ।
ਹਾਂ, ਚਲੋ ਮੰਨ ਲਿਆ ਜਾਵੇ ਆਪਾਂ ਇਨਸਾਨ ਆ, ਨਹੀਂ ਸਰਕਾਰ ਕਿਤੇ ਹਰ ਵੇਲੇ ਖੜੀ ਹੁੰਦੀ, ਜੇ ਮਦਦ ਕਰਨੀ ਹੈ ਤਾਂ ਬਿਲਕੁਲ ਨਾਲ ਲੱਗਦੇ ਲੋਕ ਕਰੋ। ਮੁਸਲਮਾਨ ਧਰਮ ਦੇ ਵਿੱਚ ਜ਼ਕਾਤ ਹੁੰਦੀ ਹੈ, ਜਿਵੇਂ ਆਪਣਾ ਦਸਵੰਧ ਹੁੰਦਾ, ਮੁਸਲਮਾਨ ਧਰਮ ਦੇ ਵਿੱਚ ਜ਼ਕਾਤ ਹੈ ਜਿਹੜੀ ਕਿ ਉਹਨਾਂ ਦੀ ਟੋਟਲ ਇਨਕਮ ਦੀ ਇੱਕ ਪਰਸੈਂਟੇਜ ਹੈ।
ਹੂੰ
ਉਹਨਾਂ ਨੂੰ ਇਹ ਸ਼ਰਤ ਹੁੰਦੀ ਹੈ, ਤੁਸੀਂ ਆਪਣੇ ਘਰ ਦੇ ਜੀ ਨੂੰ ਨਹੀਂ ਦੇ ਸਕਦੇ। ਜਿਹੜੀ ਉਹ ਜ਼ਕਾਤ ਹੈ ਘਰ ਦੇ ਜੀ ਨੂੰ ਨਹੀਂ ਦੇ ਸਕਦੇ, ਪਰ ਤੁਹਾਨੂੰ ਸਭ ਤੋਂ ਨੇੜਲੇ ਗਰੀਬ ਨੂੰ ਦੇਣੀ ਪਊਗੀ, ਦੂਰ ਨਹੀਂ, ਸਭ ਤੋਂ ਨੇੜਲੇ ਨੂੰ ਪੂਰੀ ਪੂਰੀ ਕਰਨੀ ਪਊਗੀ।
ਹੂੰ ਸਭ ਤੋਂ ਨੇੜਲੇ ਗਰੀਬ
ਬੜਾ ਸੋਹਣਾ ਫੰਡਾਮੈਂਟਲ ਹੈ ਮੁਸਲਮਾਨ ਧਰਮ ਦਾ, ਇਹ ਬਹੁਤ ਵੱਡੀ ਗੱਲ ਹੈ ਆਪਣੇ ਆਪ 'ਚ। ਅਸੀਂ ਕਹਿੰਦੇ ਵੀ ਸਾਡਾ ਨਾਲ ਦਾ ਗੁਆਂਢੀ ਤਾਂ ਚਾਹੇ ਮਰਦਾ ਜਾਂਦਾ ਹੋਵੇ, ਅਸੀਂ ਤਾਂ ਲੰਗਰ 'ਚ ਹਿੱਸਾ ਪਾਵਾਂਗੇ, ਜਿੱਥੇ ਕੋਈ ਉੱਥੇ ਜਾਵਾਂਗੇ।
ਜਾਂ ਅਸੀਂ ਉਹ ਫਲਾਣੀ ਜਗ੍ਹਾ ਜਾਵਾਂਗੇ
ਨਹੀਂ, ਇਹ ਠੀਕ ਨਹੀਂ ਹੈ। ਅਸਲ ਦੇ ਵਿੱਚ NGO ਨੂੰ ਪਹਿਲਾਂ ਤਾਂ ਜਿਹੜੀ ਪਿੰਡਾਂ ਦੇ ਵਿੱਚ ਵੀ ਇੱਕ ਉਹਨੂੰ NGO ਤਾਂ ਨਹੀਂ ਕਹਿ ਸਕਦੇ, ਉੱਥੇ ਵੀ ਇਹੀ ਇਕੱਠੇ ਹੁੰਦੇ ਨੇ।
ਹੂੰ
ਹੁਣ ਆਹ ਸਰਦੀ ਹੋ ਗਈ, ਹੁਣ ਦਸ ਪੰਜ ਜਾਣੇ ਪੂਰੇ ਸਿਰੇ ਦੇ ਵਿਹਲੜ ਇਕੱਠੇ ਹੋਣਗੇ, ਉਹ ਕਹਿਣਗੇ ਵੀ ਯਾਰ ਆਪਾਂ ਫਿਰ ਪਕੌੜੇ ਦਾ ਲੰਗਰ ਨਾ ਲਾ ਲਈਏ,
ਜਾਂ ਕੰਬਲੇ ਵੰਡ ਦਿੰਦੇ ਹਾਂ।
ਜਾਂ ਆਪਾਂ ਛਬੀਲ ਲਾ ਦਿੰਦੇ ਹਾਂ, ਕੰਬਲ ਵੰਡ ਦਿੰਦੇ ਹਾਂ। ਕਿੱਥੋਂ ਆਈਡੀਆ ਆਉਂਦੇ ਨੇ? ਕਿਉਂਕਿ ਉਹਨਾਂ ਨੂੰ ਉਹਨੇ ਦਿਨ ਦਾ ਗੁਜ਼ਾਰਾ ਵੀ ਵਧੀਆ ਚੱਲਦਾ, ਮਾਰੋ ਮਾਰ ਚੱਲਦਾ, ਫੁੱਲ ਐਂਟਰਟੇਨਮੈਂਟ ਹੁੰਦਾ, ਪੈਸੇ ਜੇਬ 'ਚੋਂ ਗਏ ਕੋਈ ਨਹੀਂ, ਇੱਧਰੋਂ ਇਕੱਠੇ ਕੀਤੇ ਇੱਧਰ ਲਾਤੇ, ਅਤੇ ਕਈ ਵਾਰੀ ਜਿਹਨਾਂ ਨੂੰ ਦਿੱਤਾ ਉਹ ਗਾਹਾਂ ਧੱਕਾ ਲਾ ਦਿੰਦੇ ਨੇ। ਮੈਂ ਪਿੱਛੇ ਜਿਹੇ ਬੜੇ ਸੋਹਣੀ ਕਹਾਣੀ ਪੜ੍ਹ ਰਿਹਾ ਸੀ, ਵੀ ਉਹ ਕਹਾਣੀ ਸੀ ਜਾਂ ਕੋਈ ਘਟਨਾ ਸੀ ਰੱਬ ਜਾਣੇ, ਅਤੇ ਉਹਦੇ ਵਿੱਚ ਸੀ ਉਹ ਬੰਦਾ ਕਹਿੰਦਾ ਹੁੰਦਾ ਵੀ ਇਹਨੂੰ ਜਿਹੜੇ ਕੰਬਲ ਵੰਡਣੇ ਨੇ, ਉਹ ਕਹਿੰਦਾ ਹਾਂ, ਕਹਿੰਦਾ ਵੀ ਕੰਬਲਾਂ ਨੂੰ ਪਾਟ ਕੇ ਵੰਡੀ, ਇੱਕ ਪਾਸਾ ਪਾੜ ਦੀ ਇਹਦਾ ਕੰਬਲ ਦਾ।
ਹੂੰ
ਉਹ ਕਹਿੰਦਾ ਵੀ ਕਮਾਲ ਹੈ, ਦਾਨ ਦੇਣ ਲੱਗਿਆ ਪਾਟਣੇ ਕਿਉਂ ਨੇ, ਨਵੇਂ ਤਾਂ ਕੰਬਲ ਨੇ। ਕਹਿੰਦਾ ਜੇ ਪਾਟੇਗਾ ਨਹੀਂ, ਇਹ ਦੋ ਘੰਟਿਆਂ ਬਾਅਦ ਮਾਰਕੀਟ 'ਚ ਪੈਕ ਹੋ ਕੇ ਫਿਰ ਆ ਜਾਊਗਾ।
ਯਾਨੀ ਉਰੇ ਤੱਕ ਮੈਂਟੈਲਿਟੀ।
ਚੱਲ ਰਿਹਾ। ਹਾਂ
ਜਿਵੇਂ ਮੈਂ ਇੱਕ ਹਾਲ ਹੀ ਦੇ ਵਿੱਚ ਇੱਕ ਵੀਡੀਓ ਵੀ ਵੇਖੀ ਸੀ, ਕੁਝ ਬਲੌਗਰ ਨੇ ਕਿਹਾ, ਕਹਿੰਦਾ ਤੈਨੂੰ ਕੰਬਲ ਚਾਹੀਦਾ?
ਤੀਜੀ, ਹਾਂ
ਉਹ ਕਹਿੰਦਾ ਮੈਨੂੰ ਨਹੀਂ ਚਾਹੀਦਾ, ਉਹ ਜਿਹੜਾ ਪਰਲੇ ਪਾਸੇ ਸੜਕ ਦੇ ਪਰਲੇ ਪਾਸੇ ਗਰੀਬ ਬੈਠਾ, ਜਾ ਉਹਨੂੰ ਦੇ ਕੇ ਆ।
ਹਾਂ,
ਕਹਿੰਦਾ ਮੈਂ ਵੈ ਸੈੱਟ ਆ, ਕਹਿੰਦਾ ਤੈਨੂੰ ਮੇਰੇ ਤੋਂ ਚਾਹੀਦਾ ਤਾਂ ਤੂੰ, ਤੂੰ ਦੱਸੀ ਮੈਨੂੰ। ਯਾਨੀ ਇਦਾਂ ਦੇ ਵੀ ਹੋ ਜਾਂਦਾ।
ਯਾਨੀ ਇਹ ਧੱਕਾ ਮਦਦ ਹੈ। ਮਦਦ ਲਈ ਸਾਡੇ ਗੁਰੂ ਘਰਾਂ ਵਰਗੇ ਅਦਾਰੇ ਨੇ, ਸਾਨੂੰ ਪਤਾ ਤਾਂ ਲੱਗੇ। ਪਹਿਲੀ ਗੱਲ ਤਾਂ ਨੇੜਤਾ, ਇਸ ਗੱਲ 'ਚ ਇਹ ਚੰਗੀ ਲੱਗੇ ਜਾਂ ਕਿਸੇ ਨੂੰ ਬੁਰੀ, ਵੀ ਪਹਿਲਾਂ ਤੁਹਾਨੂੰ ਨੇੜਲਾ ਜ਼ਰੂਰਤਮੰਦ ਭਾਲਣਾ ਪਊਗਾ,
ਫੇਰ
ਫਿਰ ਹੈ, ਕਿਉਂਕਿ ਉਹਦੀ ਅਸਲੀਅਤ ਸਭ ਨੂੰ ਪਤਾ ਹੁੰਦੀ ਹੈ। ਅਸੀਂ ਆਮ ਲੋਕਾਂ ਨੂੰ ਕੀ ਦੇਖਦੇ ਹਾਂ, ਅੱਖਾਂ ਦੇ ਕੈਂਪਾਂ ਦੇ ਵਿੱਚ ਅਸੀਂ ਪਾਰਟੀਸਪੇਟ ਕਰਦੇ ਹਾਂ, ਆਪਦੇ ਮਾਂ ਪਿਓ ਨੂੰ ਮਾਂ ਪਿਓ ਨੂੰ ਕਹਿੰਦੇ, ਲੋਕਾਂ ਦੇ ਬੁੜੇ ਬੁੜੀਆਂ ਨੂੰ ਆ ਜਾ ਬਾਪੂ ਜੀ, ਚੱਲ ਬੇਬੇ ਜੀ, ਉੱਥੇ ਹੁੰਦੀ ਹੈ। ਕਿਉਂ? ਉਹਨਾਂ ਨੇ ਉਹਨਾਂ ਦਾ ਕੋਈ ਜਿਹੜਾ ਹਨੇਰਾ ਪੱਖ ਨਹੀਂ ਦੇਖਿਆ ਹੋਇਆ। ਜਿਹਦੇ ਆਪਦੇ ਪਿਓ ਮਾਂ ਪਿਓ ਦੇ ਸਿੰਗ ਫਸੇ ਹੋਏ ਨੇ, ਉਹ ਉਹਨੂੰ ਨਹੀਂ ਚੱਕਦਾ, ਉਹ ਬਾਹਰਲੇ ਨੂੰ ਚੱਕੂ ਜਾ ਕੇ।
ਉਹ ਬਾਹਰ ਲੈਣ ਚੱਕੋ।
ਹਾਂ, ਔਰ ਜਿਹੜਾ ਆਪਦਾ ਨੂੰ ਨਹੀਂ ਚੱਕਦਾ ਜਾਂ ਕਿਸੇ ਬੁੜੇ ਦਾ ਬੁੜੀ ਦਾ ਵਿਹਾਰ ਮਾੜਾ ਹੈ, ਉਹਨੂੰ ਗੁਆਂਢ ਵੀ ਲਵੇ ਨਹੀਂ ਖੜਦਾ, ਲੱਗਦਾ ਨਹੀਂ ਇਹਨੇ ਮੇਰੇ ਸਾਲੇ ਨੇ ਬਹੁਤ ਹੈਰਾਨ ਕੀਤੇ ਨੇ ਹੁਣ ਤੱਕ, ਕਿਉਂਕਿ ਉਹਨਾਂ ਨੂੰ ਉਹਦੀ ਅਸਲੀਅਤ ਪਤਾ ਹੈ।
ਅਸਲੀਅਤ ਜਾਣ ਜਾਣਨਾ ਸਭ ਤੋਂ ਪਹਿਲਾਂ ਜ਼ਰੂਰੀ ਆ।
ਅਸਲੀਅਤ ਜਾਣੇ ਬਿਨਾਂ ਅੰਨੇ ਹੋ ਕੇ ਅਸੀਂ ਪੈਸਾ ਸਿੱਟਣਾ ਹੈ। ਆ ਲਾਗਲੇ ਪਿੰਡਾਂ ਦੀ ਗੱਲ ਹੈ, ਘਰ ਵਾਲੀ ਨੂੰ ਬਿਮਾਰ ਦਿਖਾ ਕੇ ਤਿੰਨ ਮੰਜ਼ਲੀ ਕੋਠੀ ਵੀ ਛੱਤੀ ਹੈ ਬੰਦੇ ਨੇ, ਗੱਡੀ ਕਾਰ।
ਹੂੰ
ਜਦੋਂ ਉਹਨੂੰ ਮੀਡੀਆ ਨੇ ਪੁੱਛਿਆ, ਉਹਨੇ ਯਾਰ ਤੁਹਾਡਾ ਕੀ ਢਿੱਡ ਦੁਖਦਾ? ਦਿੰਦੇ ਨੇ ਮੈਨੂੰ ਲੋਕ ਦਿੰਦੇ ਨੇ।
ਬਹੁਤ ਐਸੀਆਂ ਐਸੀਆਂ ਬਹੁਤ ਸੋਸ਼ਲ ਮੀਡੀਆ ਤੇ ਵੀਡੀਓਜ਼ ਤੇ ਗੱਲਾਂ ਨੇ।
ਪਰ ਜਿਹੜੀਆਂ ਜਿਹੜੀਆਂ ਵੱਡੀਆਂ NGO ਨੇ, ਉਹਨਾਂ ਕੋਲੇ ਤਾਂ ਤੁਸੀਂ ਐ ਕਰੋ, ਅੱਜ NGO ਖੋਲ੍ਹ ਲਓ, ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਪੱਚੀ ਪੱਚੀ ਤੀਹ ਤੀਹ ਲੱਖ ਦੀਆਂ ਗੱਡੀਆਂ ਥੱਲੇ ਨਜ਼ਰ ਆਉਣਗੀਆਂ। ਉਹ ਪੈਸਾ ਕਿੱਥੋਂ ਆਇਆ? ਜੇ ਮੈਂ NGO ਦੀ ਸ਼ੁਰੂਆਤਾਂ ਦੀ ਗੱਲ ਕਰਾਂ ਨਾ,
ਹੂੰ
ਤਾਂ ਪੰਜਾਬ ਦੇ ਵਿੱਚ ਇਹ ਸਦੀ ਦੀ ਗੱਲ, ਭਗਤ ਪੂਰਨ ਸਿੰਘ ਨੇ ਵੀ ਦੇਖਿਓ।
ਮੈਂ ਮੈਂ ਉਸ ਗੱਲ ਤੇ ਆਉਣ ਲੱਗਿਆ ਸੀ ਕਿ ਭਗਤ ਪੂਰਨ ਸਿੰਘ ਜੀ ਨੇ ਇੰਨੀ ਸੇਵਾ ਕੀਤੀ ਹੈ।
ਹਾਂ, ਭਗਤ ਪੂਰਨ ਸਿੰਘ ਜੀ ਨੇ ਪਹਿਲੀ ਗੱਲ ਉਹ ਲਗਜ਼ਰੀ ਨਹੀਂ ਸੀ ਜਿਉਈ। ਭਗਤ ਜੀ ਨੇ ਪੂਰੀ ਜ਼ਿੰਦਗੀ ਆਪਦੀ ਜ਼ਿੰਦਗੀ ਲਗਜ਼ਰੀ ਨਹੀਂ ਜਿਉਈ। ਖੱਦਰ ਦਾ ਕੁੜਤਾ ਹੁੰਦਾ ਸੀ। ਮੈਂ ਆਪਦੀ ਅੱਖਾਂ ਨਾਲ ਕਿੰਨੇ ਵਾਰ ਮਿਲ ਕੇ ਆਇਆ, ਬਾਹਰ ਬੈਠੇ ਹੁੰਦੇ ਦਰਬਾਰ ਸਾਹਿਬ ਦੇ ਕੋਲੇ। ਜਿਹੜਾ ਪਿਆਰਾ ਸਿੰਘ ਸੀ, ਜਿਹੜਾ ਉਹਨਾਂ ਨੇ ਛੋਟਾ ਬੱਚਾ ਅਪਾਹਜ ਪਾਲਿਆ ਤੇ ਉਹ ਵੀ ਕੋਲੇ ਹੀ ਹੁੰਦਾ ਸੀਗਾ। ਉਹ ਸਾਰੇ ਹੱਥੀਂ ਆਪਦਾ ਸੇਵਾ ਕਰਦੇ ਰਹਿੰਦੇ ਤੇ। ਮੈਂ ਭਗਤ ਜੀ ਨੂੰ ਗੱਡੀ 'ਚ ਬੈਠੇ ਨਹੀਂ ਦੇਖਿਆ, ਮੈਂ ਭਗਤ ਜੀ ਨੂੰ ਕੂਲਰ ਲਾਇਆ ਨਹੀਂ ਦੇਖਿਆ, ਮੈਂ ਉਹਦੀ ਪੱਖਾ ਲਾਇਆ ਨਹੀਂ ਦੇਖਿਆ।
ਹੂੰ
ਉਹ ਤਾਂ ਗੁਰੂ ਘਰ ਦੇ ਕਹਿੰਦੇ ਹੁੰਦੇ ਵੀ ਨਹੀਂ ਭਾਈ ਗੁਰੂ ਘਰ ਮੂਹਰੇ ਆ, ਉੱਥੇ ਤਾਂ ਰੋਟੀ ਵੀ ਹਰੇਕ ਨੂੰ ਮਿਲ ਜਾਂਦੀ ਹੈ। ਪਰ ਕੀ ਸਾਡੀ ਇੰਡੀਆ ਮੌਜੂਦਾ NGO ਨੇ ਉਸ ਰੰਗ 'ਚ ਹੁੰਦੀਆਂ ਨੇ? ਤੁਸੀਂ ਟੌਰ ਦੇਖਿਓ ਕਦੇ, ਸੌ ਸੌ ਬੰਦਾ ਜੁਟਿਆ ਹੋਇਆ, ਟੋਪੋ ਟੋਪ ਵਰਦੀਆਂ, ਡਰੈਸਾਂ, ਕਾਰਾਂ, ਇਨਫਰਾਸਟ੍ਰਕਚਰ, ਏਸੀ। ਉਹ ਸੇਵਾ ਤੇ ਤਾਂ ਭਰਾਵੋ ਦਸ ਪੰਜ ਪਰਸੈਂਟ ਪੈਸੇ ਲੱਗਿਆ, ਬਾਕੀ ਉਹ ਇੱਕ ਕਾਰੋਬਾਰ ਹੈ ਜਿਹਦੇ ਵਿੱਚੋਂ ਪੈਸੇ ਲਏ ਨਹੀਂ ਜਾਂਦੇ, ਪਰ ਪੈਸੇ ਦੇ ਸਿਰ ਤੇ ਇੰਜੋਏ ਕੀਤਾ ਜਾਂਦਾ ਹੈ। ਮੈਂ ਨਹੀਂ ਕਹਿੰਦਾ ਵੀ ਉੱਥੋਂ ਪੈਸੇ ਕੱਢ ਕੇ ਲੈ ਜਾਂਦੇ ਨੇ, ਪਰ ਫੁੱਲ ਇੰਜੋਏ ਕੀਤੀ ਜਾਂਦੀ ਹੈ ਲਾਈਫ।
ਫਿਰ ਇਦਾਂ ਦਾ ਭਾਜੀ, ਹੁਣ ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਹੋ, ਇਹਦੇ ਉੱਤੇ ਵੀ ਤੁਹਾਡੇ ਤੇ ਵੀ ਉਂਗਲ ਚੱਕੀ ਜਾਊਗੀ। ਉਹਨਾਂ ਨੇ ਕਹਿਣਾ ਕਿ ਤੁਸੀਂ ਆਓ ਸਾਡੇ ਕੋਲ ਬੈਠੋ, ਦੇਖੋ ਅਸੀਂ ਕਿਹੜੇ ਤਾਜ ਸਿਰ ਦੇ ਉੱਤੇ ਕੰਡਿਆਂ ਦਾ ਤਾਜ ਪਾਉਂਦੇ ਹਾਂ।
ਮੈਂ ਤੁਹਾਨੂੰ ਪਹਿਲਾਂ ਕਿਹਾ, ਦੇਖਣ ਦੀ ਲੋੜ ਨਹੀਂ। ਮੈਂ ਇੱਕੋ ਹੀ ਅਸੀਂ ਇੱਕੋ ਹੀ ਪੁੱਛਿਆ ਵੀ ਤੁਹਾਨੂੰ ਕਿਹਨੇ ਹਾਕਾਂ ਮਾਰੀਆਂ ਤੀਆਂ ਵੀ ਸਾਡੀ ਸੇਵਾ ਲਈ ਆਓ?
ਉਹ ਕਹਿੰਦੇ ਸਾਡੇ ਮਨ ਦੇ ਵਿੱਚ ਇਹ ਭਾਵਨਾ ਜਾਗੀ।
ਭਾਵਨਾ ਆਪਦੀ ਇਨਕਮ ਤੋਂ ਸ਼ੁਰੂ ਕਰੋ, ਬਾਹਰੋਂ ਪੈਸਾ ਲੈਣ ਦਾ ਕੀ ਮਤਲਬ?
ਕਹਿੰਦੇ ਫਿਰ ਜਿਹੜਾ ਦੇਣਾ ਆਉਂਦਾ, ਅਸੀਂ ਉਹਨੂੰ ਮਨਾ ਥੋੜੀ ਨਾ ਕਰ ਸਕਦੇ ਹਾਂ।
ਨਾ ਨਾ ਨਾ, ਇਹ ਆਹੀ ਗੱਲ ਕਹਿ ਕੇ ਗੇਮ ਖੇਡੀ ਜਾਂਦੀ ਹੈ। ਜਿਹੜੇ ਵੱਡੇ ਵੱਡੇ ਸੁਣੋ, ਇਮੋਸ਼ਨਲ ਜਦ ਕਰ ਦਿੱਤਾ ਜਾਂਦਾ ਹੈ, ਲੋੜ ਹੀ ਨਹੀਂ ਕਹਿਣ ਦੀ, ਸਭ ਕੁਛ ਆ ਜਾਂਦਾ।
ਕਿ ਅਗਲੇ ਦੀ ਭਾਵਨਾ ਇਹ ਹੈ ਕਿ ਅਸੀਂ ਉਹਨੂੰ ਮਨਾ ਨਹੀਂ ਨਾ ਕਰ ਸਕਦੇ। ਹੂੰ
ਅੱਛਾ, ਮੈਨੂੰ ਇੱਕ ਗੱਲ ਦੱਸੋ, ਅਸੀਂ ਇੰਨੇ ਸਾਲਾਂ ਤੋਂ ਇੰਡਸਟਰੀ ਚਲਾਉਂਦੇ ਹਾਂ, ਆਪਦੇ ਜਿੰਨੀ ਕੁ ਸਾਥੋਂ ਹੋ ਸਕਦਾ ਅਸੀਂ ਬੱਚਿਆਂ ਨੂੰ ਹੁਨਰ ਦੇ ਰੂਪ 'ਚ ਮਦਦ ਕਰਦੇ ਹਾਂ। ਹੁਨਰ ਵੀ ਹੱਥਾਂ 'ਚ ਸਿਖਾ ਦਿਓ ਕੰਮ, ਉਹਦੀ ਰੋਟੀ ਕਮਾਉਂਦੇ ਹੋ ਜਾਣਗੇ।
ਹੂੰ
ਤੁਸੀਂ ਕਿੰਨੇ ਵਾਰੀ ਇੱਥੇ ਆਏ ਹੋ? ਕਦੇ ਵਾਰੀ ਦੇਖੀ ਕੋਈ ਗੱਡੀ ਖੜੀ ਉੱਥੇ?
ਨਹੀਂ।
ਫਿਰ ਮੈਂ ਆਪਦੇ ਖਰਚੇ ਕੱਟੇ, ਸਾਦੀ ਜ਼ਿੰਦਗੀ ਜ਼ਿੰਦਗੀ 'ਤੇ ਆਇਆ,
ਹੂੰ
ਉਹੀ ਪੈਸਿਆਂ ਦੇ ਨਾਲ ਅਸੀਂ ਆਪਦਾ ਬੱਚਿਆਂ 'ਤੇ ਸਰਵ ਕਰ ਲਿਆ। ਅਸੀਂ ਨਾ ਬੱਚਿਆਂ ਤੋਂ ਪੈਸਾ ਸਵੀਕਾਰ ਕਰੀਏ, ਨਾ ਉਹਨਾਂ ਦੇ ਮਾਂ ਪਿਓ ਤੋਂ ਕਰੀਏ, ਨਾ ਸਰਕਾਰ ਤੋਂ ਕਰੀਏ, ਨਾ ਸਮਾਜ ਕਿਸੇ ਸੰਸਥਾ ਤੋਂ ਕਰੀਏ।
ਫਿਰ ਤੁਸੀਂ ਕੀ ਸੋਚਦੇ ਹੋ ਇਸ ਦੇ ਬਾਰੇ? ਆਖਰ ਦੇ ਵਿੱਚ ਮੈਂ ਜਾਣਨਾ ਚਾਹੁੰਦਾ।
ਆਖਰ ਦੇ ਵਿੱਚ ਇੱਕੋ ਹੀ ਹੈ, ਤੁਸੀਂ ਸੇਵਾ ਕਰਨੀ ਹੈ, ਖੁਦ ਸਹੀ ਪਾਤਰ ਲੱਭੋ। ਪਾਤਰ ਲੱਭਣੀ ਆਪਦੇ ਆਪ 'ਚ ਮੁਸੀਬਤ ਹੈ। ਸਹੀ ਪਾਤਰ ਲੱਭਣਾ ਪਊ ਵੀ ਹਾਂ ਇਹਨੂੰ ਜਿਹੜੀ ਮਦਦ ਕਰਨੀ ਹੈ ਉਹਦਾ ਹੱਕ ਹੈ। ਪਹਿਲੀ ਗੱਲ, ਸਭ ਨੂੰ ਇਕੱਠੇ ਹੋ ਕੇ ਸਰਕਾਰਾਂ ਦਾ ਸੰਘ ਘੁੱਟਣਾ ਚਾਹੀਦਾ, ਜਿਹੜੇ ਸਾਡੇ ਬਣਦੇ ਹੱਕ ਨੇ ਉਹ ਦਿਓ ਸਾਨੂੰ। ਸਾਡੇ ਨੂੰ ਤਾਂ ਪੈਸਾ ਸ਼ਰੇਆਮ ਖਾਧਾ ਜਾ ਰਿਹਾ ਯਾਰ, ਅਸੀਂ ਅੱਖਾਂ ਮੀਚ ਲਈਆਂ, ਪੈਸੇ ਉਹਨਾਂ ਨੂੰ ਦੇਈ ਜਾਂਦੇ ਹਾਂ,
ਹੂੰ।
ਪਰ ਅਸੀਂ ਪੁੱਛਦੇ ਨਹੀਂ ਹਾਂ, ਸਾਨੂੰ ਪਤਾ ਵੀ ਚੱਲ ਇੱਧਰੋਂ ਆ ਜਾਓ। ਕਿੱਡੀ ਮਾੜੀ ਗੱਲ ਹੈ।